ਅੰਕਲ, ਜਿਹੜੀ ਭੱਠੀ ਬਣਾਈ ਸੀ ਉਹ ਕਿੱਥੇ ਆ ਜੀ?
ਸਰ ਰੁੜ ਗਈ ਸੀਗੀ ਸਰ, ਖੇਤੀਬਾੜੀ ਕਰੀ ਦੀ ਸੀ ਮਾੜੀ ਮੋਟੀ।
ਹਾਂਜੀ।
ਤੇ ਹੁਣ ਜਾਨਵਰ ਨਹੀਂ ਛੱਡਦੇ ਪਏ ਜੀ।
ਇਹਨਾਂ ਦੀ ਖਾਤਰ ਆਪਣੇ ਇਹਨਾਂ ਭਰਾਵਾਂ ਲੈ ਕੇ ਆਏ ਇਹਨਾਂ।
ਜੀ।
ਵਾਹਿਗੁਰੂ ਵਾਹਿਗੁਰੂ
ਲਓ ਜੀ,
Such a great person,
ਦਸੂਹੇ ਤੋਂ ਆਏ ਜੀ ਅਸੀਂ ਵੀ,
ਚੱਲਦਾ ਪਿਆ ਜੀ, ਚੱਲਦਾ ਪਿਆ।
such a great person,
Waheguru
ਦਸੂਹੇ ਤੋਂ ਆਏ ਜੀ। ਇਹ ਵੀ ਮਤਲਬ ਕਹਿੰਦੇ ਵੀ ਨਹੀਂ,
such a great person.
ਵਾਹਿਗੁਰੂ ਵਾਹਿਗੁਰੂ।
ਬਹੁਤ ਵਧੀਆ ਬੰਦੇ ਨੇ।
ਤੁਹਾਨੂੰ ਘੁਮਾ ਕੇ ਲਿਆਉਣਾ।
ਅਸੀਂ ਹੋਰ ਵੀ ਹੋਟਲਾਂ 'ਚ ਜਾ ਕੇ ਬਹੁਤ ਪੈਸਾ ਖਰਚਦੇ ਆ, ਇੱਥੇ 50-100 ਰੁਪਈਆ ਖਰਚ ਜਾਓ ਤੇ ਤੁਹਾਡਾ ਕੁਝ ਨਹੀਂ ਜਾਣਾ, ਪਰ ਅੰਕਲ ਉਹਨਾਂ ਦੀ ਇੱਕ ਬਹੁਤ ਵਧੀਆ ਹੈਲਪ ਹੋ ਜਾਏਗੀ। ਤੇ ਕਿਉਂਕਿ ਇਸ ਰਸਤੇ ਤੇ ਬਹੁਤ ਲੋਕੀ ਘੁੰਮਣ ਆਉਂਦੇ ਆ ਤੇ ਇੱਥੇ ਜ਼ਰੂਰ ਰੁਕ ਕੇ ਜਾਣਾ, ਠੀਕ ਆ ਜੀ। ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਅਸੀਂ ਰੁਕ ਕੇ ਆਏ ਆ। ਕਿਆ ਬਾਤਾਂ, ਕਿਆ ਬਾਤਾਂ।
ਮੈਂ ਕਹਿੰਦਾ ਤੁਸੀਂ ਜੰਗਲ ਦੇ ਵਿੱਚ ਬੈਠੇ ਹੈਗੇ ਹੋ ਤੇ ਕਹਿੰਦੇ ਬਸ ਵਾਹਿਗੁਰੂ ਦਾ ਸਭ ਸ਼ੁਕਰ ਆ, ਸਭ ਵਧੀਆ ਚਲੀ ਜਾਂਦਾ ਹੈਗਾ।
ਹਾਂਜੀ,
ਤੇ ਦੇਖੋ, ਇਦਾਂ ਦੇ ਵੀ ਅੱਛੇ ਇਨਸਾਨ ਬੈਠੇ ਨੇ ਜਿਨ੍ਹਾਂ ਦੇ ਵਿੱਚ ਮਨ ਦੇ ਵਿੱਚ ਕੋਈ ਪੈਸੇ ਦਾ ਐਡਾ ਮੋਹ ਨਹੀਂ, ਕੁਛ ਨਹੀਂ, ਲੇਕਿਨ ਆਏ ਗਏ ਮਹਿਮਾਨ ਦੀ ਇੰਨੀ ਇੱਜ਼ਤ ਕਰਦੇ ਨੇ।
ਮੈਂ ਕਿਹਾ ਨਹੀਂ ਮਿਲਦੇ। ਬਹੁਤ ਜੀ, ਬਹੁਤ ਬਹੁਤ ਬਹੁਤ।
ਅੱਜ ਰਿਪਬਲਿਕ ਡੇ ਦਾ ਜੀ ਇਹ ਵੀ।
ਬਿਲਕੁਲ ਜੀ, ਬਿਲਕੁਲ। ਅੱਜ ਤੋਹਫਾ ਮਿਲ ਗਿਆ ਰਿਪਬਲਿਕ ਡੇ ਤੇ ਮੈਨੂੰ। Jaja Vlogger ਦੇਖ ਰਹੇ ਮੇਰੇ ਸਾਰੇ ਹੀ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਜਦੋਂ ਅਸੀਂ ਥਾਣਾ ਡੈਮ ਤੋਂ ਲੋਅਰ ਦੇਰੀਆ ਵੱਲ ਨੂੰ ਜਾਂਦੇ ਹਾਂ, ਅਪਰ ਦੇਰੀਆ ਵੱਲ ਨੂੰ ਜਾਂਦੇ ਹਾਂ, ਤੇ ਰਸਤੇ ਦੇ ਵਿੱਚ ਇੱਕ ਜਗ੍ਹਾ ਪੈਂਦੀ ਆ, ਇੱਕ ਪਿੰਡ ਆ, ਉੱਥੇ ਇੱਕ ਛੋਟਾ ਜਿਹਾ ਘਰ ਆ, ਬਹੁਤ ਪੁਰਾਣਾ ਘਰ ਆ, ਤੇ ਉੱਥੇ ਦੇ ਇੱਕ ਸੱਜਣ ਆ, ਉਹਨਾਂ ਨਾਲ ਤੁਹਾਨੂੰ ਜ਼ਰੂਰ ਮਿਲਵਾਉਣਾ ਚਾਹਾਂਗਾ। ਤੇ ਮੇਰੀ ਇੱਕ ਅੱਧੀ ਵੀਡੀਓ ਵਿੱਚ ਤੁਸੀਂ ਦੇਖਿਆ ਵੀ ਜ਼ਰੂਰ ਹੋਵੇਗਾ, ਪਰ ਮੇਰੀ ਦਿਲੀ ਇੱਛਾ ਸੀ ਕਿ ਉਹਨਾਂ ਨੇ ਇੱਕ ਕਾਰੋਬਾਰ ਸ਼ੁਰੂ ਕੀਤਾ ਸੀ, ਉਹ ਜ਼ਰੂਰ ਦਿਖਾਵਾਂ ਤੁਹਾਨੂੰ ਸਾਰਿਆਂ ਨੂੰ। ਅੰਕਲ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ ਜੀ।
ਅੰਕਲ ਜੀ ਪਹਿਲਾਂ ਨਾਮ ਦੱਸੋ ਜੀ ਆਪਣਾ।
ਰਛਪਾਲ ਸਿੰਘ ਜੀ।
ਠੀਕ ਆ ਜੀ। ਅੰਕਲ ਜੀ ਤੁਸੀਂ ਕੀ ਕੰਮ ਕੀ ਖੋਲ੍ਹਿਆ ਇੱਥੇ ਦੱਸਿਓ।
ਕੰਮ ਸਰ ਬੱਚਿਆਂ ਦਾ ਖਾਣ ਵਾਸਤੇ ਹੈ ਤੇ ਬਾਕੀ ਮੈਗੀ ਬਣਾਈ ਦੀ ਹੈ ਤੇ ਚਾਹ ਬਣਾਈ ਦੀ ਹੈ ਤੇ ਪਕੌੜੇ ਵੀ ਐਤਵਾਰ ਨੂੰ ਬਣਾਈ ਦੇ ਜੀ।
ਹਾਂਜੀ, ਠੀਕ ਆ ਜੀ, ਠੀਕ ਆ ਜੀ। ਅੱਛਾ ਜੀ, ਕਿਆ ਬਾਤਾਂ।
ਹਾਂਜੀ।
ਦੇਖੋ ਜੀ, ਇੱਧਰਲੀ ਸਾਈਡ ਅੰਕਲ ਹੁਣਾਂ ਦਾ ਘਰ ਆ, ਕਾਫੀ ਪੁਰਾਣਾ ਘਰ ਆ ਉਹਨਾਂ ਦਾ, ਤੇ ਉਹਨਾਂ ਨੇ ਇੱਕ ਰੋਜੀ ਰੋਟੀ ਦਾ ਸਾਧਨ ਬਣਾਇਆ ਇਹ। ਆਹ ਦੇਖੋ, ਤੁਹਾਨੂੰ ਦਿਖਾਉਣਾ ਵੀ ਚਾਹਾਂਗੇ ਦੁਬਾਰਾ, ਜਿੱਦਾਂ ਅੰਕਲ ਹੁਣਾਂ ਨੇ ਦੱਸਿਆ ਵੀ ਆ, ਤੇ ਹੋਰ ਵੀ ਤੁਹਾਨੂੰ ਦੱਸਦੇ ਆ ਵੀ ਅੰਕਲ ਹੁਣਾਂ ਬਾਰੇ, ਪਰ ਮੇਰਾ ਮੇਨ ਮਕਸਦ ਆ ਵੀ ਇਸ ਜਗ੍ਹਾ ਨੂੰ ਦਿਖਾਉਣਾ। ਤੇ ਮੈਂ ਸਾਰੇ ਹੀ ਆਪਣੇ ਦਰਸ਼ਕਾਂ ਨੂੰ ਰਿਕੁਐਸਟ ਕਰਨਾ ਚਾਹੁੰਦਾ ਆ, ਜਿਹੜਾ ਵੀ ਥਾਣਾ ਡੈਮ ਦੇਖਣ ਆਉਂਦਾ ਆ, ਉਹ ਇਸ ਜਗ੍ਹਾ ਤੇ ਜ਼ਰੂਰ ਆਵੇ। ਅੰਕਲ ਜੀ ਇੱਕ ਦੱਸਿਓ, ਥਾਣਾ ਡੈਮ ਤੋਂ ਇਹ ਜਗ੍ਹਾ ਕਿੰਨੀ ਦੂਰ ਆ?
ਥਾਣਾ ਡੈਮ ਤੋਂ ਸਰ 4 ਕਿਲੋਮੀਟਰ ਹੈ ਉੱਪਰ ਹੈ ਜੀ।
ਠੀਕ ਹੈ ਜੀ। ਆਹ ਦੇਖੋ, ਤੁਹਾਨੂੰ ਆਲਾ ਦੁਆਲਾ ਦਿਖਾ ਦਿੰਦਾ, ਤੁਹਾਨੂੰ ਪਛਾਣ ਚ ਆ ਜਾਏ ਜਗ੍ਹਾ। ਤੇ ਆਹ ਦੇਖੋ, ਇੱਥੇ ਜ਼ਰੂਰ ਰੁਕਣਾ ਮੇਰੇ ਸਾਰੇ ਦਰਸ਼ਕ ਜੋ ਵੀ ਇਸ ਵੀਡੀਓ ਨੂੰ ਦੇਖ ਰਹੇ ਆ, ਉਹ ਜ਼ਰੂਰ ਇਸ ਜਗ੍ਹਾ ਤੇ ਰੁਕਣ ਤੇ ਕੁਛ ਨਾ ਕੁਛ ਜ਼ਰੂਰ ਲੈ ਕੇ ਜਾਣ। ਅਸੀਂ ਹੋਰ ਵੀ ਹੋਟਲਾਂ 'ਚ ਜਾ ਕੇ ਬਹੁਤ ਪੈਸਾ ਖਰਚਦੇ ਆ, ਇੱਥੇ 50-100 ਰੁਪਈਆ ਖਰਚ ਜਾਓ ਤੇ ਤੁਹਾਡਾ ਕੁਛ ਨਹੀਂ ਜਾਣਾ, ਪਰ ਅੰਕਲ ਉਹਨਾਂ ਦੀ ਇੱਕ ਬਹੁਤ ਵਧੀਆ ਹੈਲਪ ਹੋ ਜਾਏਗੀ ਤੇ ਉਹਨਾਂ ਨੂੰ ਹੋਰ ਐਨਕਰੇਜਮੈਂਟ ਮਿਲੇਗੀ ਹੋਰ ਵੀ ਨਵੀਆਂ ਚੀਜ਼ਾਂ ਬਣਾਉਣ ਦੀ। ਇੱਥੇ ਉਹਨਾਂ ਨੇ, ਅੰਕਲ ਜੀ ਨੇ ਪਿਛਲੀ ਵਾਰੀ ਭੱਠੀ ਵੀ ਬਣਾਈ ਸੀ। ਅੰਕਲ ਜਿਹੜੀ ਭੱਠੀ ਬਣਾਈ ਸੀ ਉਹ ਕਿੱਥੇ ਆ ਜੀ?
ਸਰ ਰੁੜ ਗਈ ਸੀਗੀ ਜੀ।
ਰੁੜ ਗਈ ਹੈ। ਦੇਖੋ ਇੱਥੇ ਇੱਕ ਆਹ ਪਾਣੀ ਜਿਹੜਾ ਆ ਰਿਹਾ ਨਾ, ਆਹ ਦੇਖੋ, ਇਹ ਅੰਕਲ ਹੁਣ ਜਿਹੜੇ ਮੈਂ ਆਇਆ ਨਾ, ਉਹ ਸਾਹਮਣੇ ਦੇਖੋ ਪਾਣੀ ਨੂੰ ਥੋੜਾ ਸਾਈਡ ਨੂੰ ਕਰ ਰਹੇ ਸੀਗੇ ਕਿ ਪਾਣੀ ਇੱਧਰ ਨੂੰ ਨਾ ਆਵੇ। ਉੱਥੇ ਥੋੜਾ ਜਿਹਾ ਉਹ ਆੜ ਜਿਹੀ ਲਾ ਰਹੇ ਸੀਗੇ, ਵੱਟ ਲਗਾ ਰਹੇ ਸੀ। ਆਹ ਦੇਖੋ ਇਹਦੇ ਨਾਲ, ਤੇ ਉਹ ਚਾਹੁੰਦੇ ਸੀ ਕਿ ਵੀ ਪਾਣੀ ਇੱਧਰ ਨੂੰ ਨਾ ਆਵੇ। ਬਰਸਾਤਾਂ 'ਚ ਬਹੁਤ ਬੁਰੀ ਹਾਲਤ ਹੁੰਦੀ ਆ। ਤੇ ਆਹ ਜਿਹੜਾ ਅੰਕਲ ਹੁਣਾਂ ਨੇ ਹੱਟ ਬਣਾਈ ਆ, ਇਹ ਵੀ ਰੁੜਨ ਦਾ ਬਹੁਤ ਖਤਰਾ ਆ। ਅੰਕਲ ਜੀ, ਉੱਦਾਂ ਵੈਸੇ ਦੱਸੋ, ਜਿੱਦਾਂ ਤੁਸੀਂ ਇਸ ਕੰਮ ਤੋਂ ਪਹਿਲਾਂ ਹੋਰ ਕੀ ਕੰਮ ਕਰਦੇ ਹੁੰਦੇ ਸੀ?
ਸਰ, ਖੇਤੀਬਾੜੀ ਕਰੀਦੀ ਸੀ ਮਾੜੀ ਮੋਟੀ, ਤੇ ਹੁਣ ਜਾਨਵਰ ਨਹੀਂ ਛੱਡਦੇ ਪਏ ਜੀ।
ਹਾਂਜੀ। ਇਹ ਤੁਹਾਡੀ ਗੱਲ ਬਿਲਕੁਲ ਸਹੀ ਹੈ ਜੀ। ਇੱਥੇ ਜਿਹੜਾ ਜਾਨਵਰਾਂ ਦਾ ਬਹੁਤ ਮਤਲਬ ਇੱਕ ਆਤੰਕੀ ਆ, ਬਾਂਦਰ, ਸਾਂਭਰ ਤੇ ਕਦੀ ਕਿਤੇ ਆਪਣਾ ਬਾਘ ਵਗੈਰਾ ਜਾਂ ਲੈਪੜ ਵਗੈਰਾ?
ਸੂਰ ਵੀ, ਬਾਘ ਵੀ ਆ ਜਾਂਦਾ ਜੀ।
ਬਾਘ ਦਾ ਕਿੰਨਾ ਕੁ ਖਤਰਾ ਹੈ ਇੱਥੇ?
ਬਾਘ ਦਾ ਸਰ ਅੱਜ ਤੇ ਕੋਈ ਉੱਦਾਂ ਨੁਕਸਾਨ ਤਾਂ ਨਹੀਂ ਬਹੁਤਾ ਕੀਤਾ ਬੰਦਿਆਂ ਦਾ, ਤੇ ਪਸ਼ੂਆਂ ਪਸ਼ੂਆਂ ਨੂੰ ਤਾਂ ਮਾਰਦਾ ਹੀ ਹੈ ਜੀ।
ਠੀਕ ਹੈ ਜੀ। ਤਾਂ ਬਹੁਤ ਬਚ ਕੇ ਰਹਿਣਾ ਪੈਂਦਾ ਹੋਣਾ ਹੈ ਨਾ, ਪਸ਼ੂਆਂ ਨੂੰ ਮਤਲਬ ਬਚਾ ਕੇ ਰੱਖਣਾ ਪੈਂਦਾ ਹੋਣਾ ਹੈ ਨਾ।
ਹਾਂਜੀ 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 ਹਾਂਜੀ
ਤੇ ਅੱਛਾ ਚਲੋ, ਉੱਦਾਂ ਮੇਰੇ ਇੱਕ ਦਰਸ਼ਕਾਂ ਨੂੰ ਗੱਲ ਦੱਸੋ ਅੰਕਲ ਜੀ, ਤੁਹਾਡਾ ਟੱਕਰਾ ਹੋਇਆ ਕਦੀ ਬਾਘ ਨਾਲ?
ਹਾਂਜੀ ਹਾਂਜੀ।
ਤੇ ਜਿੱਦਾਂ ਹੁਣ ਮੰਨ ਲਓ ਸਾਹਮਣੇ ਆ ਗਿਆ, ਮੇਰੇ ਸਾਹਮਣੇ ਆ ਗਿਆ ਆਪਣੇ, ਆਪਾਂ ਫਿਰ ਕੀ ਕਰਨਾ ਚਾਹੀਦਾ ਆ ਸਾਨੂੰ?
ਜੀ ਜੀ। ਸਰ, ਕਰਨ ਦਾ ਉਸ ਵੇਲੇ ਕੁਛ ਵੀ ਨਹੀਂ ਕਰ ਸਕਦਾ ਬੰਦਾ, ਕਿਉਂਕਿ ਇਹ ਜ਼ੋਰ ਵਾਲਾ ਜਾਨਵਰ ਹੈ।
ਜੀ ਜੀ।
ਅਤੇ ਬਾਕੀ ਗੱਲ ਇਹ ਹੈ ਵੀ ਬੰਦੇ ਕੋਲੋਂ ਡਰ ਕੇ ਦੌੜ ਜਾਂਦਾ।
ਐਦਾਂ ਤਾਂ ਨਹੀਂ ਵੀ ਮੈਂ ਬਾਈਕ ਤੇ ਜਾ ਰਿਹਾ, ਜਿੱਦਾਂ ਕੁੱਤੇ ਨਹੀਂ ਪਿੱਛੇ ਪੈ ਜਾਂਦੇ, ਇਹ ਨਹੀਂ ਪੈਂਦਾ ਇਦਾਂ ਹੈ ਨਾ?
ਨਹੀਂ ਨਹੀਂ ਸਰ, ਨਹੀਂ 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 ਨਹੀਂ, ਇੱਦਾਂ ਨਹੀਂ ਜੀ, ਇੱਦਾਂ ਨਹੀਂ ਪੈਂਦਾ ਜੀ।
ਅੱਛਾ, ਮਤਲਬ ਬੈਟਰ ਆ ਬਾਈਕ ਬੰਦ ਕਰ ਲਓ, ਉਹਨੇ ਚੱਲ ਜਾਣਾ ਹੈ।
ਹਾਂਜੀ ਹਾਂਜੀ ਹਾਂਜੀ, ਚਲੇ ਜਾਣਾ।
ਅੱਛਾ ਚਲੋ, ਇੱਕ ਮੈਂ ਐਡੀਸ਼ਨਲ ਚੀਜ਼ ਤੁਹਾਡੇ ਕੋਲ ਤਾਂ ਪੁੱਛੀ ਕਿ ਵੀ ਇੱਥੇ ਲੋਕੀ ਘੁੰਮਣ ਆਉਂਦੇ ਆ ਨਾ, ਉਹਨਾਂ ਲਈ ਥੋੜਾ ਜਿਹਾ ਪ੍ਰੀਕਾਸ਼ਨ।
ਹਾਂਜੀ। ਨਹੀਂ ਨਹੀਂ, ਕੋਈ ਉੱਦਾਂ ਦਾ ਨਹੀਂ ਸਰ, ਖਤਰਾ ਨਹੀਂ ਕੋਈ ਵੀ ਐਡਾ ਵੱਡਾ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ
ਤੇ ਆਹ ਦੇਖੋ, ਤੁਹਾਨੂੰ ਮੈਂ ਦਿਖਾਵਾਂ ਜਿੱਦਾਂ ਇੱਥੇ ਕਾਫੀ ਲੋਕੀ ਆਉਂਦੇ ਆ। ਆਹ ਦੇਖੋ, ਕਿਆ ਬਾਤਾਂ, ਕਿਆ ਬਾਤਾਂ, ਧੰਨਵਾਦ। ਇੱਥੇ ਇਦਾਂ ਦੀ ਮਸਤੀ ਕਰਨ ਆਉਂਦੇ ਲੋਕੀ ਤੇ ਖਾਂਦੇ ਪੀਂਦੇ ਆ, ਇੰਜੋਏ ਕਰਦੇ ਆ।
ਹਾਂਜੀ ਹਾਂਜੀ
ਪਰ ਚਲੋ ਸਾਰੇ ਕਰੋ ਇੰਜੋਏ। ਇੱਕ ਮੈਸੇਜ ਹੋਰ ਦੇਣਾ ਚਾਹੁੰਦਾ, ਜੋ ਅੰਕਲ ਜੀ ਹੁਣਾਂ ਕੋਲ ਵੀ ਪੁੱਛਾਂਗੇ ਕਿ ਲੋਕੀ ਆਉਂਦੇ ਇੱਥੇ ਆਉਣ, ਬਹੁਤ ਵਧੀਆ ਇਹ ਗੱਲ ਆ ਕਿ ਉਹਨਾਂ ਅੰਕਲ ਜੀ ਹੁਣਾਂ ਵੀ ਹੈਲਪ ਹੋਏਗੀ, ਤੇ ਪਰ ਇੱਥੇ ਗੰਦ ਨਾ ਪਾਉਣ ਆ ਗਏ। ਅੰਕਲ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ? ਮੈਂ ਇੱਕ ਹੋਰ ਗੱਲ ਕਰਨੀ ਚਾਹੁੰਦਾ ਸੀ, ਜੋ ਬੰਦੇ ਜਿੱਦਾਂ ਇੱਥੋਂ ਵੀ ਗਏ ਹੋ ਆ, ਕੋਈ ਹੋਰ ਵੀ ਲੋਕੀ ਆਉਂਦੇ, ਵੀ ਗੰਦ ਕਿੰਨਾ ਕੁ ਪਾਉਂਦੇ ਇੱਥੇ, ਦੱਸੋ।
ਹਾਂਜੀ। ਸਰ ਜੀ, ਇੱਦਾਂ ਵੀ ਜੇ ਤਾਂ ਇੱਥੇ ਬੈਠਣ ਫਿਰ ਤਾਂ ਅਸੀਂ ਗੰਦ ਨੂੰ ਸੰਭਾਲ ਲੈਂਦੇ ਹਾਂ, ਅਤੇ ਜਿਹੜੇ ਉੱਪਰ ਜਾ ਕੇ ਬਹਿ ਜਾਂਦੇ ਤਾਂ ਫਿਰ ਥਾਂ ਥਾਂ 'ਤੇ ਗੰਦ ਮਾਰਦੇ ਜੀ, ਅਤੇ ਫਿਰ ਚੁੱਕਦੇ ਵੀ ਨਹੀਂ, ਅਤੇ ਬੋਤਲਾਂ ਤੋੜਦੇ ਜਾਂ ਕੁਛ ਵੀ ਕਰਦੇ ਜੀ।
ਜੀ ਜੀ ਜੀ। ਹੂੰ ਜੀ।
ਉਹ ਕੱਚ ਪੈਰਾਂ ਨੂੰ ਲੱਗਦਾ ਜਾਂ ਕਿੱਦਾਂ ਵੀ ਨੁਕਸਾਨ ਕਰਦਾ ਜੀ।
ਹੂੰ। ਬਸ ਇਹ ਇਸ਼ੂ ਮੈਂ ਬਹੁਤ ਵਾਰੀ ਅੰਕਲ ਜੀ ਐਡਰੈਸ ਕੀਤਾ।
ਜੀ
ਤੁਹਾਡੇ ਜਿੱਦਾਂ ਕੂਕਾਨੇਟ ਦੇ ਵਿੱਚ ਉਹਨਾਂ ਨੇ ਇੱਕ ਲਿਫਾਫੇ ਵੀ ਰੱਖ ਲਿਆ ਕਿ ਸਾਡੇ ਕੋਲ ਲੈ ਜਾਓ, ਗੱਡੀਆਂ ਵਾਲਿਆਂ ਨੂੰ ਦਿੰਦੇ ਆ ਉਹ।
ਜੀ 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 ਹਾਂਜੀ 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 ਹਾਂਜੀ।
ਪਿੱਛੇ ਆਇਆ ਸੀ ਮੈਂ ਮਹੀਨਾ ਕੁ ਪਹਿਲਾਂ, 2 ਮਹੀਨੇ ਪਹਿਲਾਂ, ਕਹਿੰਦੇ ਲਿਫਾਫੇ ਸਾਡੇ ਕੋਲ ਲੈ ਜਾਓ ਤੇ ਜੋ ਵੀ ਤੁਸੀਂ ਹੋਊਗਾ ਨਾ ਸਾਨੂੰ ਇੱਥੇ ਦੁਬਾਰਾ ਫੜਾ ਜਾਓ, ਜੋ ਗੰਦਮੰਦ ਜੋ ਵੀ ਰਹਿੰਦ ਖੂੰਹਦ ਆ, ਬੋਤਲਾਂ ਜਾਂ ਕੁਝ ਵੀ, ਉਹ ਲਿਫਾਫੇ ਤੁਹਾਨੂੰ ਦੇ ਜਾਓ ਇਹਦੇ ਚ ਪਾ ਕੇ ਪੰਨੀ ਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ, ਠੀਕ ਹੈ। ਹਾਂਜੀ ਜੀ ਜੀ।
ਤੇ ਆਪਣਾ ਵੈਸੇ ਨੰਬਰ ਦੱਸ ਦਿਓ ਜੀ। ਸਾਡੇ ਗੱਲ ਕਰਦੇ ਕਰਦੇ ਕੋਈ ਆ ਗਿਆ ਜੀ, ਦੇਖੋ। ਸਤਿ ਸ਼੍ਰੀ ਅਕਾਲ ਜੀ।
ਆਪਾਂ ਇਹੀ ਗੱਲ ਕਰ ਰਹੇ ਸੀਗੇ ਇੱਥੇ।
ਸਰ 62831 ਲਿਖਿਆ ਜੀ।
ਹਾਂਜੀ, ਬੋਲੋ ਬੋਲੋ ਬੋਲੋ, ਬੋਲ ਦਿਓ ਤੁਸੀਂ।
62831 44783।
62831। ਠੀਕ ਹੈ, ਆ ਜਾਓ ਜੀ। ਦੇਖ ਲਓ ਤੁਸੀਂ ਹੁਣ ਆਪਣੇ ਕਸਟਮਰਸ ਦੇਖ ਲਓ। ਮੈਂ ਇਹੀ ਗੱਲ ਕਰ ਰਿਹਾ ਸੀ ਕਿ ਜਿਹੜੇ
ਸਤਿ ਸ਼੍ਰੀ ਅਕਾਲ ਜੀ।
ਪਛਾਣਿਆ ਜੀ,
ਆਉਣ ਨਾ ਇੱਥੇ।
ਠੀਕ ਹੈ ਸਰ, ਹਾਂਜੀ।
ਪਛਾਣ ਲਿਆ?
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ।
ਮੈਂ ਹੈਗਾ ਜੀ ਟਾਂਡਾ ਮੋੜ ਤੋਂ, ਜਾਜਾ ਪਿੰਡ ਮੇਰਾ। ਇਹ ਸ਼ੌਂਕ ਨੂੰ ਮੈਂ ਵੀਡੀਓਜ਼ ਬਣਾਉਣਾ ਆਪਣੀਆਂ ਤੇ YouTube ਤੇ ਪਾਉਣਾ।
ਬਹੁਤ
Jaja Vlogger ਮੇਰਾ YouTube channel ਆ।
ਠੀਕ ਹੈ ਜੀ,
ਸਰ ਹੁਣਾਂ ਕੋ ਮੈਂ ਪਾਰਟਿਕੂਲਰਲੀ ਆਇਆ ਸੀ, ਦੋ ਤਿੰਨ ਵਾਰੀ ਮਿਲਿਆ ਸੀ, ਜਸਟ ਉਹਨਾਂ ਦੀ ਇਸ ਚੀਜ਼ ਨੂੰ ਪ੍ਰਮੋਟ ਕਰਨ ਲਈ ਕਿ ਮੈਂ ਕਿਹਾ ਇੱਥੇ ਰੁੱਕ ਕੇ ਜਾਣ ਲੋਕੀ ਜਿਹੜੇ ਵੀ ਆਉਂਦੇ ਆ
ਠੀਕ ਹੈ। ਤੁਸੀਂ ਕੈਮਰਾ ਲੈ ਕੇ ਆਓ, ਮੈਂ ਪ੍ਰਮੋਟ ਇਹਨਾਂ ਦੀ, ਮੈਂ ਇਹਨਾਂ ਦੀ ਖਾਤਰ ਆਪਣੇ ਇਹਨਾਂ ਭਰਾਵਾਂ ਲੈ ਕੇ ਆਇਆ ਇਹਨਾਂ ਵਾਸਤੇ।
ਜੀ।
ਵਾਹਿਗੁਰੂ ਵਾਹਿਗੁਰੂ
ਦਸੂਹੇ ਤੋਂ ਆਪਾਂ ਆਏ ਜੀ।
ਲਓ ਜੀ,
Such a great person,
ਦਸੂਹੇ ਤੋਂ ਆਏ ਜੀ ਅਸੀਂ ਵੀ,
ਚੱਲਦਾ ਪਿਆ ਜੀ, ਚੱਲਦਾ ਪਿਆ।
such a great person,
Waheguru
ਦਸੂਹੇ ਤੋਂ ਆਏ ਜੀ। ਇਹ ਵੀ ਮਤਲਬ ਕਹਿੰਦੇ ਵੀ ਨਹੀਂ,
such a great person.
ਵਾਹਿਗੁਰੂ ਵਾਹਿਗੁਰੂ।
ਬਹੁਤ ਵਧੀਆ ਬੰਦੇ ਨੇ, ਬਹੁਤ
ਤੁਹਾਨੂੰ ਘੁਮਾ ਕੇ ਲਿਆਣਾ।
ਹਟ ਹਟ।
ਵਧੀਆ।
ਔਰ
ਮੈਂ ਇਹਨਾਂ ਕਰਕੇ ਆਇਆ ਇੱਥੇ।
ਅੱਛਾ ਜੀ, ਨਹੀਂ ਚਲੋ ਬਹੁਤ ਵਧੀਆ ਜੀ, ਬਹੁਤ ਸੋਹਣਾ।
ਤੁਹਾਡੀ ਕਿਰਪਾ ਸਰ, ਤੁਹਾਡੀ ਕਿਰਪਾ ਸਰ।
ਅਸੀਂ ਸਾਰੇ ਆਏ ਹਾਂ, ਦਸੂਹਾ ਤੋਂ ਆਏ ਹੈਗੇ ਆ ਔਰ ਥਾਣਾ ਡੈਮ ਤੱਕ ਤਾਂ ਮੋਸਟਲੀ ਕਾਫੀ ਦੇਰ ਤੋਂ ਆਉਂਦੇ ਰਹਿੰਦੇ ਆ, ਲੇਕਿਨ
ਠੀਕ ਹੈ ਜੀ।
ਲਾਇਨਸ ਕਲੱਬ ਦੇ ਹੈਗੇ, Lions international.
ਅੱਗੇ ਆਉਣ ਦਾ ਮੌਕਾ ਮਿਲਿਆ। ਕਈ ਵਾਰ ਅੱਗੇ ਨਹੀਂ ਆ ਪਾਏ, ਪਿੱਛੇ ਮੁੜਨਾ ਪੈ ਗਿਆ, ਬਟ ਇੱਕ ਵਾਰ ਮੌਕਾ ਮਿਲਿਆ ਤੇ ਅਸੀਂ ਅੱਗੇ ਆਏ।
ਜੀ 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 ਜੀ
ਤੇ ਆਪਣੇ ਕਿਉਂਕਿ ਕਿਸੇ ਵੇਲੇ ਇੱਦਾਂ ਹੁੰਦਾ ਕਿ ਜਿਹੜੇ ਨਾਲ ਦੇ ਫਰੈਂਡਸ ਹੁੰਦੇ ਉਹ ਥੋੜ੍ਹੇ ਡਰ ਜਾਂਦੇ ਆ ਪਾਣੀ ਚੱਲਦਾ ਦੇਖ ਕੇ ਜਾਂ ਇੱਦਾਂ, ਲੇਕਿਨ ਅਸੀਂ ਉਹ ਪੁੱਛ ਕੇ ਅਸੀਂ ਕਹਿੰਦੇ, ਉਹ ਸਾਰਿਆਂ ਨੇ ਕਿਹਾ ਓਕੇ ਆ, ਰੇਟ ਕੋਈ ਗੱਲ
ਜੀ ਜੀ ਜੀ
ਲਾਇਨਸ ਕਲੱਬ ਦਾ ਦੱਸੋ ਨਾ ਲਾਇਨਸ।
ਨਹੀਂ। ਤੇ ਅਸੀਂ ਆਪਣੇ ਜੋ ਆਏ ਤੇ ਇੱਥੇ ਪਹੁੰਚੇ ਤੇ ਅਸੀਂ ਇੱਥੇ ਇਹਨਾਂ ਕੋਲ ਇਹਨਾਂ ਨੂੰ ਮੈਗੀ ਬਣਾ ਕੇ ਖਲਵਾਈ, ਚਾਏ, ਮੈਗੀ ਹੋਰ, ਔਰ ਬਹੁਤ ਹੀ ਅੱਛੇ ਢੰਗ ਨਾਲ, ਮਤਲਬ ਬੈਸਟ ਵੇ ਨਾਲ, ਮਤਲਬ ਇੰਨਾ ਮਾਣ ਕੀਤਾ ਬਹੁਤ ਜ਼ਿਆਦਾ।
ਹਾਂਜੀ, ਕੀ ਬਾਤ ਹੈ ਜੀ, ਬਹੁਤ ਵਧੀਆ, ਬਹੁਤ। ਨਹੀਂ ਨਹੀਂ, ਬਹੁਤ ਸੋਹਣਾ। ਮੈਂ ਕਿਹਾ ਮੈਨੂੰ ਚਾਹ ਪੀਣ ਤੇ ਬਿਨਾਂ ਜਾਣ ਨਹੀਂ ਦਿੰਦੇ ਹੁੰਦੇ, ਧੱਕੇ ਨਾਲ ਜਾਣਾ ਹੁੰਦਾ। ਮੈਂ ਕਿਹਾ ਮੈਂ ਨਹੀਂ ਪੀਣੀ, ਲੈ ਆਉਂਦੇ ਹੁੰਦੇ ਆ।
ਹਾਂ, ਤੇ ਮੈਂ ਕਿਹਾ ਤੁਸੀਂ ਜੰਗਲ ਦੇ ਵਿੱਚ ਬੈਠੇ ਹੈਗੇ ਹੋ, ਤੇ ਕਹਿੰਦੇ ਬਸ ਵਾਹਿਗੁਰੂ ਦਾ ਸਭ ਸ਼ੁਕਰ ਆ, ਸਭ ਵਧੀਆ ਚਲੀ ਜਾਂਦਾ ਹੈਗਾ।
ਹਾਂਜੀ,
ਤੇ ਦੇਖੋ ਇਦਾਂ ਦੇ ਵੀ ਅੱਛੇ ਇਨਸਾਨ ਬੈਠੇ ਨੇ ਜਿਨ੍ਹਾਂ ਦੇ ਵਿੱਚ ਮਨ ਦੇ ਵਿੱਚ ਕੋਈ ਪੈਸੇ ਦਾ ਐਡਾ ਮੋਹ ਨਹੀਂ, ਕੁਛ ਨਹੀਂ,
ਬਹੁਤ ਸੋਹਣਾ ਜੀ। ਮੈਂ ਕਿਹਾ ਨਹੀਂ ਮਿਲਦੇ।
ਹਾਂ,
ਲੇਕਿਨ ਆਏ ਗਏ ਮਹਿਮਾਨ ਦੀ ਇੰਨੀ ਇੱਜ਼ਤ ਕਰਦੇ ਨੇ,
ਬਹੁਤ ਜੀ, ਬਹੁਤ ਬਹੁਤ ਬਹੁਤ।
ਸਪੈਸ਼ਲ ਇਹ ਨਾ ਸਾਨੂੰ ਐਕਚੁਅਲੀ ਦਿਖਾਣ ਹੀ ਲਿਆਏ ਨੇ ਵੀ ਚਲੋ ਤੁਹਾਨੂੰ
ਆਏ ਗਏ ਦੀ ਇੰਨੀ ਇੱਜ਼ਤ ਕਰਦੇ ਨੇ।
ਹਾਂ, ਅੱਛਾ ਜੀ।
ਇੰਟੀਰੀਅਰ ਲੈ ਕੇ ਚੱਲੀਏ।
ਬਿਲਕੁਲ ਬਿਲਕੁਲ ਬਿਲਕੁਲ।
ਅਸੀਂ ਕਦੀ ਆ ਪਾਣੀ ਦੇ ਵਿੱਚ ਗੱਡੀ ਚੱਲ ਰਹੀ ਹੈ ਤੇ it is astonishing for us.
ਮੈਂ ਕਿਹਾ ਬਿਲਕੁਲ,
ਇਹ ਸਾਡੇ ਸ਼ਰਮਾ ਜੀ ਨੇ, ਇਹ ਲੈਕਚਰਰ ਨੇ ਔਰ ਦੂਰਦਰਸ਼ਨ ਨਾਲ ਸੰਬੰਧ ਇਹਨਾਂ ਦਾ, ਦੂਰਦਰਸ਼ਨ ਦਾ ਪ੍ਰੈਸ ਰਿਪੋਰਟਰ ਨੇ।
ਤੇ ਕੀਤਾ ਜੀ, ਈਵਨ ਪ੍ਰੈਸ ਰਿਪੋਰਟਰ ਨੇ ਜੀ, ਤੁਹਾਡੇ ਵਾਂਗੂ ਬਲੌਗ ਕਰਦੇ ਕਈ ਕੁਝ।
ਇਹ ਸਾਡੇ ਰਵਿੰਦਰ ਸ਼ਰਮਾ ਜੀ, ਸਾਡੇ KS ਪੁਰੀ ਜੀ।
ਹਾਂਜੀ।
ਤੇ ਹਾਂ, ਪਲੀਜ਼ ਆਓ ਜੀ, ਆਓ।
ਸਰ ਤੁਹਾਡਾ ਪ੍ਰੋਫੈਸ਼ਨ ਕੀ ਦੱਸੋਗੇ ਥੋੜਾ, ਮੈਂ ਆਪਣੀ ਨੌਲੇਜ ਲਈ ਜਾਂ ਮੇਰੇ ਦਰਸ਼ਕ। ਹਾਂਜੀ
ਮੈਂ ਰਵਿੰਦਰ ਸ਼ਰਮਾ ਜੀ,
ਅੱਜ ਇੰਟਰਵਿਊ
ਹਾਂਜੀ।
CFO and General Manager Finance, Indian Sucrose Limited, Sugar Mill Mukerian ਦੇ ਹੈਗੇ ਜੀ।
Mukerian sugar mill.
34 ਈਅਰ ਹੋ ਗਏ ਸਰਵਿਸ ਉੱਥੇ ਕਰਦੇ ਹੋਏ ਜੀ। ਜਦੋਂ ਦੀ ਕੰਪਨੀ ਲੱਗੀ ਸਾਡੀ 12/12/90 ਦੀ, ਮੇਰੀ ਜੁਲਾਈ 91 ਦੀ ਜੁਆਇਨਿੰਗ ਉੱਥੇ ਜੀ ਜੋਬ।
ਅੱਜ ਮੈਂ ਤਾਂ ਕਹਿੰਦਾ ਬੜੇ ਮਤਲਬ ਕਿ ਇੱਕ ਧੰਨ ਹੋ ਗਿਆ ਮੈਂ ਤਾਂ, ਇੰਨੇ ਵੱਡੇ ਵੱਡੇ ਬੰਦੇ ਮਿਲ ਗਏ ਮੈਨੂੰ ਹੈ ਸਰਪ੍ਰਾਈਜ਼ਿੰਗ।
ਹਾਂਜੀ।
ਦੇਖੋ ਜੀ, ਤੁਹਾਡੇ ਨਾਲ ਇੱਥੇ ਰੁਕਣ ਦਾ ਨਤੀਜਾ, ਨਹੀਂ ਤਾਂ ਇੱਥੇ ਨਿਕਲ ਜਾਣਾ ਸੀ ਤੁਹਾਡੇ ਕੋਲੋਂ ਦੀ ਮੈਂ ਅੱਗਿਓਂ।
ਤੇ ਇਹ
ਮੈਂ LIC ਚ LIC associate ਹੈਗਾ ਵਾਂ, ਦਸੂਹਾ ਪੋਸਟਡ ਹਾਂ ਤੇ ਪਿਛਲੇ ਅਰਾਊਂਡ 36 7 ਇਅਰਸ ਤੋਂ ਮੈਂ LIC ਚ ਜੌਬ ਕਰਦਾ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ। ਕੀ ਬਾਤ ਹੈ ਜੀ।
ਐਂਡ ਈਵਨ ਆਫਟਰ ਰਿਟਾਇਰਮੈਂਟ ਉਹਨਾਂ ਮੈਨੂੰ 10 ਸਾਲ ਵਾਸਤੇ ਫਰਦਰ ਐਕਸਟੈਂਸ਼ਨ ਦਿੱਤੀ
ਐਕਸਟੈਂਸ਼ਨ ਦਿੱਤੀ।
ਵਾਹ ਵਾਹ, ਕੀ ਬਾਤ ਹੈ ਜੀ।
ਕਿ ਕੰਟੀਨਿਊ ਕਰੋ ਐਜ਼ it is, because Punjab 'ਚ ਮੈਂ ਆਪਣੀ ਡਿਵੀਜ਼ਨ 'ਚ ਇਕੱਲਾ ਹੀ ਐਸੋਸੀਏਟ ਹਾਂ ਜਿਹੜਾ ਕਿ ਜਿਹਨੂੰ ਐਕਸਟੈਂਸ਼ਨ ਮਿਲੀ ਹੋਈ ਹੈ।
ਵਾਹ ਜੀ ਵਾਹ, ਚਲੋ ਅੱਜ ਮੇਰਾ ਦਿਨ ਬਣ ਗਿਆ ਜੀ।
ਸਭ।
ਸੱਚੀ ਕਹਿੰਦਾ, ਅੱਜ ਮੈਂ ਸਾਰੇ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ, ਦਿਨ ਬਣ ਗਿਆ ਮੇਰਾ। ਮੈਂ 12 12:30 ਦਾ ਘਰੋਂ ਨਿਕਲਿਆ, ਮੈਂ ਘੁੰਮਦਾ ਫਿਰਦਾ ਆਇਆ। ਚਲੋ ਜਗ੍ਹਾ ਦੇਖੀਆਂ, ਪਰ ਜਗ੍ਹਾ ਇੱਕ ਆਪਣੀ ਵੈਲਿਊ ਰੱਖਦੀ ਆ, ਪਰ ਇਨਸਾਨ ਆਪਣੀ ਵੈਲਿਊ ਰੱਖਦੇ ਆ।
ਹਾਂ,
That's
ਤੇ ਫਿਰ ਜਦੋਂ ਇਦਾਂ ਮਿਲ ਹੁੰਦਾ ਨਾ ਕਿਸੇ ਨਾਲ।
ਲਓ ਜੀ, ਆਪਾਂ ਤੈਨੂੰ ਲਗਾਉਂਦੇ ਜੀ।
ਲਿਆਓ ਜੀ, ਲਿਆਓ ਜੀ, ਜ਼ਰੂਰ ਜੀ, ਧੰਨਵਾਦ ਬਹੁਤ ਬਹੁਤ।
ਅੱਜ ਰਿਪਬਲਿਕ ਡੇ ਦਾ ਜੀ ਇਹ ਵੀ।
ਬਿਲਕੁਲ ਜੀ ਬਿਲਕੁਲ, ਅੱਜ ਤੋਹਫਾ ਮਿਲ ਗਿਆ ਰਿਪਬਲਿਕ ਡੇ ਤੇ ਮੈਨੂੰ।
ਰਿਪਬਲਿਕ ਡੇ ਦਾ ਮਤਲਬ ਦੇਖੋ।
ਹਾਂ,
Very nice, good, very nice, very nice.
ਲਓ ਜੀ, ਕੀ ਬਾਤ ਆ, ਵਾਹ ਜੀ ਵਾਹ, ਵਾਹ ਜੀ ਵਾਹ,
that's good.
ਕੁਦਰਤੀ ਰੱਬ ਦੀ ਮੌਜ ਹੈ।
ਧੰਨਵਾਦ ਜੀ,
ਹਾਂਜੀ,
ਇਹ ਵੀ ਰਿਪਬਲਿਕ ਡੇ ਦਾ
ਧੰਨਵਾਦ ਬਹੁਤ ਬਹੁਤ।
ਰੱਬ ਦੀ।
ਤੋਹਫਾ ਜੀ ਤੁਹਾਨੂੰ ਵੀ।
ਹਾਂਜੀ
ਬਿਲਕੁਲ ਜੀ ਬਿਲਕੁਲ, ਦੇਖੋ ਤਾਂ। ਚਲੋ ਸਰ, ਬਹੁਤ ਬਹੁਤ ਧੰਨਵਾਦ, ਤੁਸੀਂ ਕਰੋ ਇੰਜੋਏ।
Okay ਜੀ।
Thank you.
Monkey ਦੇਖੋ, ਚਟਾਨ ਦੇ ਦੇਖੋ।
ਲਓ ਜੀ ਅੰਕਲ ਜੀ,
ਜੀ,
ਓ
ਸ਼ੁਕਰੀਆ ਜੀ ਤੁਹਾਡਾ ਬਹੁਤ ਬਹੁਤ।
ਤੁਹਾਡਾ ਸ਼ੁਕਰੀਆ ਸਰ।
ਤੇ ਅੱਜ ਤਾਂ ਦੇਖੋ ਕਿੱਦਾਂ ਦੀ ਗੱਲ ਬਣ ਗਈ।
ਹਾਂਜੀ ਹਾਂਜੀ ਹਾਂਜੀ।
ਚਲੋ ਠੀਕ ਹੈ ਜੀ, ਮੈਂ ਆਪਣੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਮੇਰੇ ਨਾਲ ਜੁੜੇ ਰਹਿਣ ਲਈ, ਤੇ ਨੈਕਸਟ ਵਲੌਗ ਵਿੱਚ ਮਿਲਾਂਗੇ ਅਸੀਂ ਬਹੁਤ ਹੀ ਜਲਦ।
ਤੇ ਬੈਠੀ ਹੈ।
Till then take care, bye bye. ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ।
ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ ਜੀ।